ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਪਹਿਲਾਂ ਦੀ ਤਰ੍ਹਾਂ ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਬਹੁਤ ਵਧੀਆ ਟੌਪਿਕ ਆ, ਵਧੀਆ ਗੱਲਾਂ ਨੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਹਜੇ ਤੱਕ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਚਾਰ ਐਸੀਆਂ ਗੱਲਾਂ ਦੀ ਸਾਂਝ ਪਾਵਾਂਗੇ ਵੀ ਇਹ ਜਿਹੜੀਆਂ ਚਾਰ ਗੱਲਾਂ ਨੇ ਹਨਾ, ਚਾਰ ਚੀਜ਼ਾਂ ਨੇ, ਇਹਨਾਂ ਨੂੰ ਜਿੰਨਾ ਪਰਦੇ 'ਚ ਰੱਖੋਗੇ ਤੁਹਾਡੇ ਲਾਈਫ ਦੇ ਵਿੱਚ ਇਹ ਫਾਇਦੇਮੰਦ ਹੋਣਗੀਆਂ। ਜਿੰਨਾ ਇਹਨਾਂ ਨੂੰ ਗੱਲਾਂ ਨੂੰ ਓਪਨ ਕਰ ਦੋਗੇ, ਇਹ ਚੀਜ਼ਾਂ ਤੁਹਾਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਸਕਦੀਆਂ ਜੇ ਤੁਸੀਂ ਇਹ ਗੱਲਾਂ ਖੋਲ੍ਹ ਦੋਗੇ ਹਨਾ। ਇਹ ਚਾਰ ਚੀਜ਼ਾਂ ਕਿਹੜੀਆਂ ਨੇ, ਕਿਹੜੀਆਂ ਪਰਦੇ 'ਚ ਰੱਖਣੀਆਂ ਚਾਹੀਦੀਆਂ ਨੇ ਹਰ ਇੱਕ ਬੰਦੇ ਨੂੰ ਹਨਾ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਜੀ ਤੁਹਾਡੀ ਇਨਕਮ। ਜੋ ਤੁਹਾਡੀ ਇਨਕਮ, ਤੁਸੀਂ ਜੋ ਕਮਾਉਂਦੇ ਹੋ, ਤੁਸੀਂ ਚਾਹੇ ਆਪਣਾ ਜੋ ਜੋਬ ਕਰਦੇ ਹੋ, ਚਾਹੇ ਬਿਜ਼ਨਸ ਕਰਦੇ ਹੋ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਬੰਦਾ ਕਿਹੜਾ ਕੰਮ ਕਰਦਾ। ਪਰ ਤੁਹਾਡੀ ਇਨਕਮ ਕਿੰਨੀ ਆ, ਇਹ ਕਦੇ ਵੀ ਕਿਸੇ ਕੋਲ ਜ਼ਾਹਿਰ ਨਾ ਕਰਿਆ ਕਰੋ। ਇਹ ਚੀਜ਼ ਪਰਦੇ ਵਾਲੀ ਹੁੰਦੀ ਹੈ, ਇਹਨੂੰ ਪਰਦੇ 'ਚ ਰੱਖਿਆ ਕਰੋ, ਫਾਇਦੇ 'ਚ ਰਹੋਗੇ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡਾ ਫਿਊਚਰ ਪਲਾਨ, ਵੀ ਤੁਹਾਡਾ ਫਿਊਚਰ ਪਲਾਨ ਕੀ ਆ। ਤੁਸੀਂ ਇਨ ਫਿਊਚਰ ਦੇ ਵਿੱਚ ਕੋਈ ਨਵੀਂ ਚੀਜ਼ ਅਚੀਵ ਕਰਨ ਵਾਸਤੇ ਕੋਈ ਟਰਾਈ ਕਰ ਰਹੇ ਹੋ ਹਨਾ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਤੁਸੀਂ ਨਵੀਂ ਕਰਨੀ ਚਾਹੁੰਦੇ ਹੋ ਹਨਾ, ਜੰਪ ਲੈਣਾ ਚਾਹੁੰਦੇ ਹੋ ਕੋਈ ਚੀਜ਼, ਕਿਸੇ ਚੀਜ਼ ਦੇ ਹਨਾ, ਉਸ ਚੀਜ਼ ਨੂੰ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਦੇਖ ਕੇ ਜਰਦੇ ਨਹੀਂ ਹੈਗੇ, ਉਹ ਕਿਤੇ ਨਾ ਕਿਤੇ ਤੁਹਾਡਾ ਰਾਹ ਦਾ ਰੋੜਾ ਬਣ ਸਕਦੇ ਆ। ਸੋ ਇਸ ਚੀਜ਼ ਨੂੰ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਸੀਕ੍ਰੇਟ ਰੱਖਿਆ ਕਰੋ, ਠੀਕ ਹੈ ਜੀ। ਨੰਬਰ 3 ਤੇ ਗੱਲ ਕਰਾਂਗੇ ਜੀ ਲਵ ਲਾਈਫ। ਜੇਕਰ ਤੁਹਾਡਾ ਕਿਸੇ ਨਾਲ ਰਿਲੇਸ਼ਨ ਆ, ਤੁਸੀਂ ਕਿਸੇ ਨਾਲ ਪਿਆਰ ਮੁਹੱਬਤ ਕਰਦੇ ਹੋ ਹਨਾ, ਤੇ ਅੱਜ ਕੱਲ੍ਹ ਅੱਜ ਦਾ ਸਮਾਂ ਇੱਦਾਂ ਦਾ ਹਨਾ, ਕਾਫੀ ਜਾਣੀ ਕਿ ਰਿਲੇਸ਼ਨ ਇਸ ਤਰ੍ਹਾਂ ਦੇ ਨੇ ਜਿਹੜੇ ਲਵ ਮੈਰਿਜ ਵਗੈਰਾ ਜ਼ਿਆਦਾ ਹੁੰਦੀਆਂ ਨੇ ਹਨਾ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਲਵ ਲਾਈਫ ਵੀ ਇੱਕ ਐਸੀ ਚੀਜ਼ ਹੁੰਦੀ ਹੈ ਜਿਹੜੀ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਜਿਹੜਾ ਤੁਹਾਡੇ ਨਾਲ ਉੱਠਦਾ ਬੈਠਦਾ ਸਾਨੂੰ ਪਤਾ ਨਹੀਂ ਹੁੰਦਾ ਹਨਾ, ਕਈ ਬੰਦੇ ਹੁੰਦੇ ਆ ਯਕੀਨ ਦੇ ਪਾਤਰ ਹੁੰਦੇ ਆ, ਪਰ ਕਈਆਂ ਤੇ ਆਪਾਂ ਯਕੀਨ ਨਹੀਂ ਕਰ ਸਕਦੇ। ਪਰ ਆਪਾਂ ਕਈ ਵਾਰ ਗੱਲ ਕਹਿ ਦਿੰਦੇ ਹਾਂ ਹਨਾ ਵੀ ਸਾਡਾ ਜਾਣੀ ਕਿ ਇੱਦਾਂ ਕਰਕੇ ਵੀ ਮੇਰਾ ਰਿਲੇਸ਼ਨ ਆ ਜਾਣਾ, ਇਸ ਚੀਜ਼ ਨੂੰ ਵੀ ਕੋਸ਼ਿਸ਼ ਕਰਿਆ ਕਰੋ ਵੀ ਗੁਪਤ ਰੱਖਿਆ ਕਰੋ, ਸੀਕ੍ਰੇਟ ਰੱਖਿਆ ਕਰੋ, ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਤੁਹਾਡਾ ਜਾਂ ਉਹ ਥਰਡ ਪਰਸਨ ਦਾ ਹਨਾ ਤੇ ਉਹਦਾ ਨੁਕਸਾਨ ਕਰ ਸਕਦਾ ਆ। ਨੰਬਰ ਚੌਥੇ ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡੇ ਲਾਈਫ ਦੇ ਇਸ਼ੂਜ਼। ਹਰੇਕ ਦੀ ਲਾਈਫ ਵਿੱਚ ਬਹੁਤ ਸਾਰੇ ਇਸ਼ੂਜ਼ ਹੁੰਦੇ ਨੇ, ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਫੈਮਿਲੀ ਪ੍ਰੋਬਲਮਸ ਹੁੰਦੀਆਂ। ਆਪਾਂ ਕਈ ਵਾਰ ਭਾਵੁਕ ਹੋ ਕੇ ਕਿਸੇ ਨਾਲ ਗੱਲਾਂ ਕਰਦੇ ਹਾਂ, ਪਰ ਜਿੰਨਾ ਤੁਸੀਂ ਭਾਵੁਕ ਹੋ ਕੇ ਕਿਸੇ ਨਾਲ ਗੱਲ ਕਰਦੇ ਹੋ ਹਨਾ, ਜਿਹੜੇ ਸਿੰਪਥੀ ਦੇਣ ਵਾਲੇ ਥੋੜ੍ਹੇ ਹੁੰਦੇ ਆ ਤੇ ਤੁਹਾਡਾ ਮਜ਼ਾਕ ਬਣਾਉਣ ਵਾਲੇ ਬੰਦੇ ਜ਼ਿਆਦਾ ਹੁੰਦੇ ਆ। ਇਸ ਲਈ ਕੋਸ਼ਿਸ਼ ਕਰਿਆ ਕਰੋ, ਫੈਮਿਲੀ ਦੀਆਂ ਪ੍ਰੋਬਲਮਸ ਹੁੰਦੀਆਂ ਉਹ ਅੰਦਰ ਹੀ ਫੈਮਿਲੀ 'ਚ ਬਹਿ ਕੇ ਸੋਲਵ ਕਰ ਲਿਆ ਕਰੋ, ਕਿਸੇ ਨਾਲ ਸ਼ੇਅਰ ਕਰਨ ਦੀ ਲੋੜ ਨਹੀਂ ਹੈਗੀ। ਸੋ ਦੋਸਤੋ, ਇਹ ਚਾਰ ਗੱਲਾਂ ਨੇ, ਜੇ ਇਹ ਚਾਰ ਗੱਲਾਂ ਨੂੰ ਸੀਕ੍ਰੇਟ ਰੱਖੋਗੇ, ਪਰਦੇ 'ਚ ਰੱਖੋਗੇ, ਤੁਹਾਡੀ ਲਾਈਫ ਬਹੁਤ ਵਧੀਆ ਲੰਘੂਗੀ। ਸੋ ਇੱਥੇ ਅਸੀਂ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much ਜੀ। ਸਤਿ ਸ੍ਰੀ ਅਕਾਲ ਜੀ।